ਇਹਨਾਂ ਨੂੰ ਪਤਾ ਵੀ ਮਾਈ ਇਹ 2-2 ਰੁਪਈਏ ਦਾ ਕੰਮ ਕਰਿਆ ਮੈਂ।
ਤੁਹਾਨੂੰ ਆਪਣਾ ਮਕਾਨ ਮਿਲਣਾ ਚਾਹੀਦਾ ਜੀ ਤੁਸੀਂ।
ਉਹੀ ਮੇਰੇ ਹੀ ਮਕਾਨ ਨੂੰ ਜਿੰਦਾ ਲਾਇਆ ਹੋਇਆ।
ਦੇ ਸੱਟਾਂ ਮਾਰੀਆਂ ਨੂੰਹ ਨੇ। ਆਹ ਦੇਖੋ ਐਕਸਰੇ ਤੁਸੀਂ, ਆਹ ਨੂੰਹ ਦੇ ਕੰਮ ਨੇ।
ਇਹ ਸੁੱਤੀ ਮਾਈ ਨੇ ਕਈ ਦੇ ਦਿਨ ਕੱਟੇ ਨੇ ਜੀ, ਕਦਰ ਨਹੀਂ ਪਾਈ ਇਹਦੀ।
ਇਸ ਜ਼ਮਾਨੇ ਵਿੱਚ ਇਹੋ ਜਿਹੀਆਂ ਨੂੰਹਾਂ ਆਉਂਦੀਆਂ ਨੇ। ਆਹ ਵੇਖੋ ਵੀਰ ਜੀ ਤੁਸੀਂ, ਪਿੰਡ ਦੀ ਕੁੜੀ ਪਿੰਡ 'ਚ ਨਿਕਲ ਕੇ ਵਿਆਹ ਕਰਾ ਲੈਂਦੀ, ਉੱਥੇ ਤਾਂ ਕੋਈ ਪੰਚਾਇਤ ਕੁਛ ਕਰ ਨਹੀਂ ਸਕਦੀ। ਤੇ ਜਿਹੜੀਆਂ ਬਜ਼ੁਰਗ ਮਾਵਾਂ ਨੇ, ਉਹਨਾਂ ਨੂੰ ਘਰੋਂ ਕਢਾ ਦਿੰਦੀਆਂ ਨੇ, ਉਹ ਪਈਆਂ ਆਪਦੀਆਂ ਦਰ ਦਰ ਦੀਆਂ ਠੋਕਰਾਂ ਖਾਂਦੀਆਂ ਫਿਰਦੀਆਂ ਨੇ। ਬੇਟਾ ਦਾ ਤਾਂ ਕੋਈ ਮਤਲਬ ਹੀ ਨਹੀਂ ਕੋਈ ਗੱਲ ਕਰਨ ਦਾ, ਨਾ ਹੀ ਪੁੱਛਣਾ ਵੀ ਤੂੰ ਕੀ ਕੀ ਹੋਇਆ, ਕੀ ਨਹੀਂ ਹੋਇਆ।
ਮੈਂ ਤਾਂ ਲੰਗਰ ਖਾਈ ਫਿਰਿਆ।
ਕੱਪੜਾ ਲੀੜਾ ਇਹਨੂੰ ਮੈਂ ਡੱਬ ਵਾਲੀ ਤੋਂ ਭੇਜਦੀ ਹਾਂ, 20 ਸਾਲ ਹੋ ਗਏ ਮੈਨੂੰ ਕੱਪੜਾ ਲੀੜਾ ਸਾਰਾ ਕੁਝ ਦਿੰਦੀ ਨੂੰ।
ਮੈਂ ਤਾਂ ਲੋਕਾਂ ਦੇ ਘਰੇ ਭੋਜਨ ਨਾਲੇ ਪ੍ਰਸ਼ਾਦਾ ਪਕਾਇਆ ਨਹੀਂ ਸੀ, ਨਾਲੇ ਘਰ ਨੂੰ ਲੈ ਆਈ।
ਇਹਨੂੰ ਸਾਂਭਦੀ ਨੂੰ, ਦਵਾਈ ਬੂਟੀ ਹਰ ਇੱਕ ਚੀਜ਼ ਮੈਂ ਸਾਂਭਦੀ ਹਾਂ।
ਠੀਕ ਹੈ ਜੀ।
ਹਾਂ, 20 ਸਾਲ ਹੋ ਗਏ ਮੈਨੂੰ ਇਹ ਮਾਤਾ ਨੂੰ ਸਾਂਭਦੀ।
ਮੈਂ ਤਾਂ 1000 ਰੁਪਈਆ ਨਹੀਂ ਸੀ ਖਰਚਦੀ ਮਹੀਨੇ ਦਾ।
ਆਪਣੀ ਹੀ ਔਲਾਦ ਦੇ ਵੱਲੋਂ ਆਪਣੇ ਬੁੱਢੇ ਮਾਂ-ਬਾਪ ਨੂੰ ਘਰੋਂ ਕੱਢ ਦੇਣ ਦੀਆਂ ਖਬਰਾਂ ਅਕਸਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਪਿੰਡ ਅਯਾਲੀ ਕਲਾਂ, ਜ਼ਿਲ੍ਹਾ ਲੁਧਿਆਣਾ ਤੋਂ, ਜਿੱਥੇ ਕਿ ਨੇੜੇ ਥੜਾ ਸਾਹਿਬ ਗੁਰਦੁਆਰਾ ਸਾਹਿਬ ਕੋਲ ਰਹਿੰਦੇ ਮਾਤਾ ਜੀ ਨਾਮ ਕ੍ਰਿਸ਼ਨਾ ਦੇਵੀ, ਉਮਰ 90 ਸਾਲ, ਜਿਨ੍ਹਾਂ ਨੂੰ ਅੱਖਾਂ ਤੋਂ ਦਿਖਾਈ ਵੀ ਨਹੀਂ ਦਿੰਦਾ, ਉਹਨਾਂ ਦੇ ਨੂੰਹ ਅਤੇ ਪੁੱਤ ਨੇ ਉਹਨਾਂ ਨੂੰ ਘਰੋਂ ਕੱਢ ਦਿੱਤਾ ਹੈ ਅਤੇ ਜਿਸ ਤੋਂ ਬਾਅਦ ਤਾਲਾ ਵੀ ਲਗਾ ਦਿੱਤਾ ਗਿਆ। ਮਾਤਾ ਜੀ ਨੇ ਦੱਸਿਆ ਕਿ ਉਹ ਪਿੰਡ ਦੇ ਕਈ ਬਜ਼ੁਰਗਾਂ ਅਤੇ ਸਰਪੰਚ ਦੇ ਨਾਲ ਵੀ ਮਿਲੇ ਨੇ, ਲੇਕਿਨ ਉਹਨਾਂ ਦੇ ਵੱਲੋਂ ਵੀ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਗਈ ਅਤੇ ਉਹਨਾਂ ਦੀ ਧੀ ਹੀ ਅੱਜ ਕੱਲ੍ਹ ਉਹਨਾਂ ਦੀ ਦੇਖਭਾਲ ਕਰ ਰਹੀ ਹੈ।
ਤੁਹਾਡਾ ਲੜਕਾ ਕੰਮ ਕੀ ਕਰਦਾ ਜੀ?
ਇਹ ਡਰਾਈਵਰੀ, ਗੱਡੀ ਚਲਾਉਂਦਾ।
ਬਾੜੇ ਵਾਲਾ।
ਪ੍ਰਾਈਵੇਟ ਹੈ ਜੀ?
ਡਰਾਈਵਰ।
ਬਾੜੇ ਵਾਲਾ ਵੀ।
ਓਕੇ। ਕਾਹਦੀ ਨੌਕਰੀ ਕਰਦਾ ਜੀ?
ਕਾਗਜ਼ ਬਣਵਾ ਕੇ ਭੇਜਤੇ ਤੀ ਲੁਧਿਆਣੇ, ਉਹਨਾਂ ਨੇ ਭੇਜੇ ਨਹੀਂ।
ਉੱਚਾ ਸੁਣਦਾ।
ਮਕਾਨ ਮੈਂ ਪਵਾਇਆ, ਸਾਰਾ ਕੁਛ ਮੈਂ ਲਿਆ, ਲਾ ਸਰੀਆ ਇੱਟ, ਲਾ ਸੀਮੈਂਟ ਥਾਈ, ਗੇਟ ਮਾਈਲ 20,000 ਦੀ ਖੂਹੀਆਂ ਰਖਾਈਆਂ ਨੇ ਪਾਣੀ ਆਉਣ ਨੂੰ ਪਰਿਓਂ 20,000, 30,000 ਦਿੱਤਾ, 4000 ਇੱਟ ਮੰਗਾਈ ਜਦੋਂ ਲੱਗੇ ਬਣਾਉਣ।
ਕਿਹਦੇ ਨਾਲ ਕਾਗਜ਼ ਆ ਜੀ?
ਮੀਟਰ ਮੈਂ ਲਵਾਇਆ, ਗੁਸਲਖਾਨਾ ਲੈਟਰ ਨਹੀਂ ਮੈਂ ਬਣਵਾਈ, ਕਮਰਾ ਰਸੋਈ ਮੈਂ ਬਣਵਾਈ, ਬੜੀ ਬਹੂ ਨੇ ਰੋਟੀ ਪਕਾਈ ਉਹਨਾਂ ਦੀ, ਬਾੜੇ ਵਾਲੇ ਨੇ ਉਹ ਮੁੰਡਾ ਮੰਗਾ ਮਿਸਤਰੀ ਜਿਹੜਾ ਇੱਟਾਂ ਫੜਾਉਂਦਾ ਸੀ, ਮਿੱਟੀ ਭਿਉਂ ਕੇ ਦੇਵ
ਇਹਦੇ ਨੂੰ ਹੀ ਆ। ਹੁਣ ਤੁਹਾਨੂੰ ਹੌਲੀ ਹੌਲੀ ਦੱਸੀ ਜਾਊਗੀ, ਫਿਰ ਤੁਹਾਡੇ ਤਾਂ ਨਾ ਦਿਲ ਤੇ ਸੱਟ ਵੱਜੂਗੀ।
ਵਿਹੜੇ ਦਾ ਮੁੰਡਾ ਭਾਗ ਇਹਨਾਂ ਨਾਲ ਸਾਂਝੀ ਸੀ। ਖੁਦ ਪਤਾ ਉਹਨੂੰ ਵੀ ਮਾਈ ਨੇ ਇੱਥੋਂ ਦਾ ਕਬਜ਼ਾ ਕਿਵੇਂ ਕੀਤਾ ਸੀ। ਇਹਨਾਂ ਦੇ ਡੰਗਰ ਬੰਨੇ ਹੁੰਦੇ ਸੀ ਉਹ ਸਾਹਮਣੇ ਘਰ ਵਾਲਿਆਂ ਦੇ, ਨਾਲੇ ਹੈ ਇਸ ਘਰ ਵਾਲੀ ਦੇ, ਖੋਲ੍ਹਦੇ ਨਹੀਂ ਸੀ ਇੱਥੋਂ। ਬਹੁਤ ਔਖੀ ਨੇ ਕਬਜ਼ਾ ਕਰਿਆ ਸੀ। ਰੋਜ਼ ਲੜਦੀਆਂ ਸੀ ਮੇਰੇ ਨਾਲ, ਮੁੰਡੇ ਨੂੰ ਆਪਦੇ ਨੂੰ ਮੁੱਕਣ ਵਾਲੇ ਨੂੰ, ਜਿਹੜਾ ਥਾਂ ਲੈ ਕੇ ਬੋਲੀ ਤੇ ਜਾ ਕੇ ਦਰਵਾਜ਼ੇ ਹੋਈ ਤੀ ਇਹਦੀ ਬੋਲੀ ਥਾਂ ਦੀ। ਸੱਦੇ ਲੰਬੜਦਾਰ ਦਾ ਥਾਂ ਹੈ। ਦੋਨੇ ਉਹ ਭਾਈ ਕੁਮਾਰੇ ਸੀ, ਦੋਨੇ ਗੁਰਦੁਆਰੇ ਦੇ ਨਾਂ ਕਰ ਗਏ ਸਾਰੀ ਜ਼ਮੀਨ, ਸਾਰੇ ਜਿੰਨੇ ਜਗ੍ਹਾ ਸੀ। ਉਹ ਲੰਗਰ ਘਰ ਬਣਿਆ ਹੋਇਆ ਹੈ ਉਹਦੇ ਥਾਂ 'ਚ ਗੁਰਦੁਆਰੇ ਦੇ ਵਿੱਚ ਰਲਾ ਲਏ ਉਹਨਾਂ ਦੇ ਮਕਾਨ ਦੋਨਾਂ ਦੇ। ਇਹ ਕੁਛ ਨਹੀਂ ਕਰ ਸਕਦੇ। ਮੈਂ ਤਾਂ ਕਣਕ ਕੱਟਣ ਜਾਂਦੀ ਹੁੰਦੀ ਸੀ, ਕੱਲੀ ਭਰੀਆਂ ਬੰਨ੍ਹ ਕੇ ਆਉਂਦੀ ਸੀ ਕੱਟ ਕੇ ਕਣਕ। ਜਿਹੜਾ ਬਿਆਨ ਦਿੰਦੀ ਹੈ ਇਹ ਤਾਂ ਭਾਈ ਇੱਥੇ ਜੰਮਣ ਤੇ ਅੱਗੋਂ ਦਾ ਲਿਆ ਹੋਇਆ। ਚਾਰ ਚੱਕੇ ਲਾ ਕੇ ਗਈ ਸੀ ਇੱਟਾਂ ਦੇ, ਫਿਰ ਉਹ ਖੁਸ਼ਕ ਥਾਂ ਮਾਇਆ ਨੂੰ ਵੇਚਿਆ ਦੂਈ ਨੂੰ, ਜਿਹੜੀ ਬੈਂਕ 'ਚ ਲੱਗੀ ਹੋਈ ਸੀ। ਇਹ ਥਾਂ ਲਏ ਨੂੰ ਤਾਂ ਬਹੁਤ ਚਿਰ ਹੋ ਗਿਆ, ਜਦ ਇਹਦਾ ਪਿਓ ਮਰਿਆ ਉਹਦੇ ਪੈਸੇ ਮਿਲੇ ਸੀ ਸਾਨੂੰ 2 ਸਾਲਾਂ ਮਗਰੋਂ, 1500 ਰੁਪਈਆ ਫੰਡ। ਇਹ ਤਾਂ ਪੰਜੀ ਨਹੀਂ ਮਿਲੀ। ਬਾਕੀ ਨਸ਼ਾ ਖਾਂਦਾ ਸੀ ਉਹ ਤਾਂ ਰੋਜ਼ ਦਾ ਤੋਲਾ। ਤਨਖਾਹ ਸਾਨੂੰ ਕਦੇ ਉਹਨੇ 5 ਰੁਪਈਏ ਨਹੀਂ ਸੀ ਦਿੱਤੇ। ਇਹਦਾ ਭਾਈ ਬਹੁਤ ਚਿਰ ਦਾ ਥਾਂ ਲਿਆ ਹੋਇਆ। ਲੋਕਾਂ ਦੇ ਕੰਮ ਕਰ ਕਰਕੇ ਮੈਂ ਤਾਂ ਇਹ ਥਾਂ ਬਣਾਇਆ। ਕਣਕ ਮੈਂ ਵੱਢਣ ਜਾਂਦੀ ਹੁੰਦੀ ਸੀ ਇਕੱਲੀ। ਛੇਵੀਂ ਚ ਪੜ੍ਹਦਾ ਸੀ ਜਦ ਇਹ ਡੱਬ ਵਾਲੀ ਤੋਂ ਨੂੰ ਚਲਿਆ ਗਿਆ। ਥਾਂ ਸਾਡਾ ਲਿਆ ਹੋਇਆ ਅੱਗੋਂ ਦਾ।
ਤਿੰਨ।
ਜੋਰਾ ਸਿੰਘ ਦੇ ਘਰ ਵਿਆਹ ਕਰਿਆ ਇਹਦਾ ਸੀ ਢੇਲੋਂ। ਇਹਦਾ ਤਾਂ ਫਿਰ ਉਹਦੇ ਗਈ ਤੇ ਬਾਹਰ ਸਾਲ ਰਹੀ, ਉਹ ਸਾਲ ਬਾਅਦ ਇਹਦਾ ਵਿਆਹ ਸੀ ਮੱਕੇ ਤੇ ਵਿਆਹ ਜਾ ਕੇ ਕਰਿਆ ਵਾ।
ਦੋ ਪਹਿਲਾਂ ਮਰ ਗਏ, ਇੱਕ ਪਹਿਲਾਂ ਕਰੰਟ ਲੱਗ ਗਿਆ, ਮਰ ਗਿਆ ਸੀ ਉਦੋਂ।
ਹਾਂ, ਥਾਂ ਲਿਆ ਹੋਇਆ ਮੇਰਾ।
ਉਹ ਮੈਂ ਦੇ ਦੂੰ, ਕੋਈ ਨਹੀਂ, ਇਹਦਾ ਤਾਂ ਕੋਈ ਨਹੀਂ। ਇਹਦੇ ਨਾਲ ਇੱਥੇ ਸੱਟ ਵੱਜੀ ਹੋਈ ਆ, ਬਾਅਦ ਤਾਂ ਬੋਲਣਾ ਨਹੀਂ ਨਾ। ਹੁਣ ਇਹ ਕਹਿੰਦੇ ਵੀ ਤੂੰ ਕੀ ਮੰਗਣਾ ਚਾਹੁੰਦੀ ਆ,
ਮੰਗਣਾ ਤਾਂ ਬਸ ਮੈਂ ਆਪਦਾ
ਤੁਸੀਂ ਹੁਣ ਚਾਹੁੰਦੇ ਕੀ?
ਕੀ ਚਾਹੁੰਦੀ ਆ?
ਮਕਾਨ,
ਹਾਂ ਵੀ ਮੈਂ ਆਪਦਾ ਮਕਾਨ ਚਾਹੁੰਦੀ
ਹਾਂਜੀ, ਹੁਣ ਤੁਸੀਂ ਦੱਸੋ ਕੀ ਚਾਹੁੰਦੇ ਹੋ?
ਹੋਰ ਮੈਂ ਕੀ ਮੰਗਣਾ?
ਹਾਂ।
ਹੋਰ ਇਹ ਮੈਨੂੰ ਕੀ ਦੇ ਦੇਗਾ? ਉਹ ਤਾਂ ਮੈਨੂੰ ਕਹਿੰਦਾ ਬਸ ਤੂੰ ਆਪਦੀ ਪੈਨਸ਼ਨ ਮੈਨੂੰ ਦੇ ਦੇ।
ਕਹਿੰਦੇ ਵੀ ਆਪਦਾ ਮਕਾਨ ਲੈਣਾ ਚਾਹੁੰਦੀ ਆ।
ਤੁਹਾਨੂੰ ਆਪਣਾ ਮਕਾਨ ਮਿਲਣਾ ਚਾਹੀਦਾ ਜੀ ਤੁਸੀਂ।
ਉਹੀ ਮੇਰੇ ਹੀ ਮਕਾਨ ਨੂੰ ਜਿੰਦਾ ਲਾਇਆ ਹੋਇਆ
ਠੀਕ।
ਮੂਹਰੇ, ਜਿਹੜਾ ਮੈਨੂੰ ਉਹ ਜ਼ਿਮੀਂਦਾਰਾਂ ਨੇ ਦਿੱਤਾ ਸੀ।
ਇਹ ਮਾਂ ਮੇਰੀ ਦਾ ਹੱਕ ਮਾਂ ਨੂੰ ਮਿਲਣਾ ਚਾਹੀਦਾ, ਮਾਂ ਦਾ ਥਾਂ ਮਾਂ ਨੂੰ ਮਿਲਣਾ ਚਾਹੀਦਾ।
ਕੁਛ ਵੀ ਕਰੀ ਜਾਵੇ, ਖੁੰਡੀ ਵੀਰੇ ਜਿੱਥੇ ਮੈਂ ਕਾਗਜ਼ ਫੋਟੋ ਸਟੈਟ ਕਾਗਜ਼ ਚੱਕ ਕੇ ਸਾਡੇ
ਅਸੀਂ ਕੁਛ ਨਹੀਂ ਹੋਰ ਇਹਨਾਂ ਤੋਂ ਮੰਗਦੇ, ਨਾ ਮੇਰੀ ਮਾਂ ਮੰਗਦੀ ਆ। ਸਾਨੂੰ ਇਹੀ ਆ ਵੀ ਕਿ ਇਹਦਾ ਮਕਾਨ ਇਹਨੂੰ ਮਿਲੇ। ਇਹ ਲੋਕਾਂ ਦੇ ਦਰ ਦਰ ਦੀਆਂ ਠੋਕਰਾਂ ਖਾਂਦੀ ਆ, ਉਹ ਤੋਂ ਬਚੇ, ਆਪਦੇ ਘਰੇ ਬੈਠੇ ਆਰਾਮ ਨਾਲ।
ਖੁੰਡੀ ਫੜ ਕੇ ਕੁੜੀ ਨੇ ਅਗਲੇ ਆਏ ਇਹਨਾਂ ਨੇ ਕਹਾ ਘਰ ਚ ਸੁੱਟ ਤੇ ਇਹ ਖੁੰਡੀ ਚੱਕਣ ਆ ਗਈ, ਕੁੰਡਾ ਖੋਲ ਕੇ ਝੋਲਾ ਚੱਕ ਲਿਆ।
ਬਾਕੀ ਇਹ ਆ, ਇਹਨਾਂ ਨੇ ਸਾਡਾ ਸਮਾਨ ਵਿੱਚੋਂ ਕਾਗਜ਼ ਵੀ ਕੱਢ ਲਏ ਸਾਰੇ, ਸਾਡਾ ਸਮਾਨ ਵੀ ਵਿੱਚੋਂ ਕੱਢ ਲਿਆ। ਉਹ ਕਾਗਜ਼ਾਂ ਦੇ ਉੱਤੋਂ ਇਹ ਜਾਲੀ ਕਾਗਜ਼ ਬਣਾਈ ਫਿਰਦੀ ਆ। ਉਹਦਾ ਵੀ ਸਾਨੂੰ ਪਤਾ ਲੱਗ ਜਾਂਦਾ ਜਿੱਥੇ ਜਾਂਦੀ ਆ, ਹਰ ਇੱਕ ਬੰਦਾ ਸਾਨੂੰ ਵੀ ਦੱਸ ਦਿੰਦਾ ਵਾ। ਬਾਕੀ ਜਿਹਦੇ ਨਾਲ ਪੈਂਚਣੀ ਆ ਜਿਹੜੀ ਦਲਜੀਤ ਕੌਰ ਆ, ਉਹਨੇ ਸਾਨੂੰ ਬਹੁਤ ਭੁੰਜੇ ਲਾ ਕੇ ਰੱਖਤਾ ਵਾ।
ਆਟਾ ਮੈਂ ਨਹੀਂ ਵੀਰੇ ਦਿੱਤੇ ਉਹਨੂੰ ਵੀ ਜਾ ਕੇ ਨਿਆਣਿਆਂ ਨੂੰ ਰੋਟੀ ਪਕਾ ਕੇ ਖਵਾ ਮਾਰ ਖੁੰਡੀ
ਉਹ ਦਲਜੀਤ ਕੌਰ ਸਾਰੇ ਕੰਮ ਕਰਾਉਂਦੀ ਆ। ਉਹਨੇ ਪਹਿਲਾਂ ਵੀ ਦੋ ਮਾਂ ਪੁੱਤ ਘਰੋਂ ਕਢਾ ਛੱਡਿਆ, ਹੁਣ ਸਾਨੂੰ ਵੀ ਮਾਵਾਂ ਧੀਆਂ ਨੂੰ ਘਰੋਂ ਕਢਾਇਆ।
ਗੱਲਾਂ ਕਰਦੀ ਅੱਖਾਂ ਨੂੰ ਕੁੱਲੀ ਪਾਣੀ ਉਹੀ ਘਾਸ ਤੇ ਅੜਕੇ
ਸਾਰੇ ਕੰਮ ਸਾਡੇ ਪੈਂਚਣੀ ਦਾ, ਸਰਪੰਚ ਕੁਛ ਨਹੀਂ ਕਰਦਾ ਹੈਗਾ ਇਹਨਾਂ ਕੰਮਾਂ ਦੇ ਵਿੱਚ। ਪਿੰਡ ਦੀ ਕੁੜੀ ਪਿੰਡ 'ਚ ਨਿਕਲ ਕੇ ਵਿਆਹ ਕਰਾ ਲੈਂਦੀ, ਉੱਥੇ ਤਾਂ ਕੋਈ ਪੰਚਾਇਤ ਕੁਛ ਕਰ ਨਹੀਂ ਸਕਦੀ। ਤੇ ਜਿਹੜੀਆਂ ਬਜ਼ੁਰਗ ਮਾਵਾਂ ਨੇ ਉਹਨਾਂ ਨੂੰ ਘਰੋਂ ਕਢਾ ਦਿੰਦੀਆਂ ਨੇ, ਉਹ ਪਈਆਂ ਆਪਦੀਆਂ ਦਰ ਦਰ ਦੀਆਂ ਠੋਕਰਾਂ ਖਾਂਦੀਆਂ ਫਿਰਦੀਆਂ ਨੇ।
ਤਾਂ ਕਿਤੇ ਬਾਹਰ ਗਏ ਹੁੰਦਾ
ਸਾਡੇ ਪਿੰਡ ਵਿੱਚ ਬੀਬੀ ਮੇਰੀ, ਇਹ ਮੰਮੀ ਮੇਰੇ ਕੰਮ ਕਰਦੇ ਸੀ, ਇਹਨਾਂ ਨੂੰ ਫਰੀ ਦਿੱਤਾ।
ਕਮਰਾ ਪਾਇਆ ਹੋਇਆ ਸੀ ਨਾ, ਰਸੋਈ ਸੀ ਨਾਲ।
ਜਿਹੜੀ ਪਿਛਲੀ ਜਗ੍ਹਾ ਉਹ 13,000 ਚ ਮੁੱਲ ਲਈ ਆ, ਤਿੰਨ ਵਿਸਵੇ। ਉਹ ਮੇਰੀ ਮਾਂ ਨੇ ਸਾਰੀ ਪਾਈ ਆ, ਸਾਰਾ ਪੈਸਾ ਮੇਰੀ ਮਾਤਾ ਦਾ ਸੀ। ਜੋ ਇਹਨੂੰ ਪੈਨਸ਼ਨ ਮਿਲਦੀ ਸੀ ਇਹ ਜਮ੍ਹਾਂ ਕਰਦੀ ਹੁੰਦੀ ਸੀ, ਆਪ ਲੋਕਾਂ ਘਰੇ ਕੰਮ ਕਰਦੀ ਸੀ, ਉੱਥੇ ਆਪਦੀ ਰੋਟੀ ਖਾ ਆਉਂਦੀ ਸੀ।
ਤਿੰਨ ਵਿਸਵੇ ਵਾਧੂ ਤੀ, ਛੇ ਥੀ। ਮੈਂ ਤਾਂ ਵੀਰ
ਕੱਪੜਾ ਲੀੜਾ ਇਹਨੂੰ ਮੈਂ ਡੱਬ ਵਾਲੀ ਤੋਂ ਭੇਜਦੀ ਹਾਂ, 20 ਸਾਲ ਹੋ ਗਏ ਮੈਨੂੰ ਕੱਪੜਾ ਲੀੜਾ ਸਾਰਾ ਕੁਛ ਦਿੰਦੀ ਨੂੰ, ਇਹਨੂੰ ਸਾਂਭਦੀ ਨੂੰ, ਦਵਾਈ ਬੂਟੀ ਹਰ ਇੱਕ ਚੀਜ਼ ਮੈਂ ਸਾਂਭਦੀ ਹਾਂ।
ਮੈਂ ਤਾਂ ਲੋਕਾਂ ਦੇ ਘਰੇ ਭੋਜਨ ਨਾਲੇ ਪ੍ਰਸ਼ਾਦਾ ਪਕਾਇਆ ਆਉਂਦੀ ਤੀ, ਨਾਲੇ ਘਰ ਨੂੰ ਲੈ ਆਉਂਦੀ।
ਠੀਕ ਹੈ ਜੀ।
ਹਾਂ, 20 ਸਾਲ ਹੋ ਗਏ ਮੈਨੂੰ ਇਹ ਮਾਤਾ ਨੂੰ ਸਾਂਭਦੀ ਨੂੰ।
ਮੈਂ ਤਾਂ 1000 ਰੁਪਈਆ ਨਹੀਂ ਤੀ ਖਰਚਦੀ ਮਹੀਨੇ ਦਾ।
ਅੰਮ੍ਰਿਤਸਰ ਤੋਂ ਗੌਰਵ ਕੁਮਾਰ ਦੀ ਰਿਪੋਰਟ।